ਦੀ ਵਧੀਆ ਧਰਤੀ ਯਾਰ ਕਮਾਲ ਦੀ ਧਰਤੀ ਕਿਸੇ ਦੁਨੀਆ ਚ ਐਨੀ ਤੇ ਸਾਡੇ ਬੰਦੇ ਆ ਧਰਤੀ ਛੱਡ ਕੇ ਕੈਨੇਡਾ ਜਿੱਥੇ 6 ਮਹੀਨੇ ਜਿਉਣਾ ਦੁੱਭਣਾ ਹੈ ਕਿਉਂ ਕਿਉਂਕਿ ਸਾਡੇ ਪੰਜਾਬ ਨੂੰ ਚਲਾਉਣ ਵਾਲੇ ਪ੍ਰਸ਼ਾਸਨ ਨੂੰ ਚਲਾਉਣ ਵਾਲੇ ਚੰਗੇ ਨਹੀਂ ਦੇ ਤੇ ਇਹਨਾਂ ਨੂੰ ਬਣਾਇਆ ਕਿਨੇ ਆ ਆਪਾਂ ਹੀ ਬਣਾਇਆ ਬਦਲ ਕੇ ਪਰੇ ਮਾਰੋ ਉਹਨਾਂ ਨੂੰ ਕਹੋ ਦੱਸ ਪਾਈਆ ਕੀਤਾ કે ਨਹੀਂ ਕੀਤਾ ਜਦੋਂ ਥੋਡੇ ਪਿੰਡਾਂ 'ਚ ਆ ਕੇ ਇਹਨਾਂ ਨੇ ਕਿਹਾ 300 ਯੂਨਿਟ ਫ੍ਰੀ ਦੇਵਾਗੇ ਇਹਨਾਂ ਨੂੰ ਇਹ ਵੀ ਪੁੱਛ ਲੈਣਾ ਸੀ ਕਿ ਪੈਸਾ ਕਿੱਥੋਂ ਆਊਗਾ 4 ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਸਰਮੀਨ ਥੋਡੇ ਸਰ ਕਮਾਈ 1 ਲੱਖ ਕਰੋੜ ਤੋਂ ਘੱਟ ਕਿੱਥੋਂ ਲਾ ਲੂਗੇ ਆ ਜਿਹੜੇ ਟੈਕਸ ਲੱਗਦੇ ਨੇ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ ਸੜਕਾਂ ਟੁੱਟੀਆਂ ਨੇ ਇਹ ਸਾਰਾ ਕੁਝ ਇੰਨਾ ਗੱਲਾਂ ਕਰਕੇ ਆ ਹੁਣ ਆਪਾਂ ਨੌਕਰੀ ਦੀ ਗੱਲ ਕੀਤੀ ਹੈ ਬਾਈ ਮਨਤੋਜ ਨੇ ਤੁਸੀਂ ਹਿਮਾਚਲ ਜਾ ਕੇ ਨੌਕਰੀ ਲਈ ਅਪਲਾਈ ਕਰ ਸਕਦੇ ਹੋ ਤੇ ਪੰਜਾਬ ਦਾ ਪਰਵਾਹੀ ਕੋਈ ਨਹੀਂ ਤੁਸੀਂ ਹਮਾਚਲ ਜ਼ਮੀਨ ਲੈ ਸਕਦੇ ਹੋ ਹਿਮਾਚਲ ਦੀ ਹੱਥ 'ਚ ਬੈਠੇ ਹੋ ਤੁਸੀਂ ਹਿਮਾਚਲ ਫੜਨਾ ਤੁਹਾਨੂੰ 100 ਰੁਪਿਆ ਪਰਚੀ ਲੱਗਦੀ ਹੈ ਲੱਗਦੀ ਹੈ ਨਾ ਤੇ ਪੰਜਾਬ ਯਾਰ ਐਂ ਸ਼ਰਤਾਂ ਜਿਵੇਂ ਕੋਈ ਇਹਦਾ ਵਾਲੀ ਵਾਰਸ ਹੀ ਨਹੀਂ ਹੁੰਦਾ ਅਸੀਂ ਇਹ ਲੰਮੇ ਸਮੇਂ ਤੋਂ ਵਾਅ ਖਾ ਰਹੇ ਆਂ ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰੱਖੀਆਂ ਹੋਣ ਪੰਜਾਬ ਅੰਦਰ ਬਾਹਰ ਦਾ ਬੰਦਾ ਜਿਹੜੀ ਸਾਡੀ ਵਾਹੀਯੋਗ ਜ਼ਮੀਨਾਂ ਲੈ ਨਾ ਸਕੇ ਜਿਵੇਂ ਉੱਤਰਾਖੰਡ ਦਾ ਕਾਨੂੰਨ ਆ ਹਿਮਾਚਲ ਦਾ ਕਾਨੂੰਨ ਆ ਮੰਨੀਪੁਰ ਸਿੱਕਮ ਮਘਾਲਿਆ ਨਾਗਾਲੈਂਡ ਦਾ ਕਾਨੂੰਨ ਆ ਤੇ ਪੰਜਾਬ 'ਚ ਕਿਉਂ ਨਹੀਂ ਬਈ ਜੇ ਅਸੀਂ ਇਹ ਗੱਲ ਕਰਦੇ ਆ ਇਹ ਵਖਵਾਦੀ ਹੈ ਕਿ ਦੇਸ਼ ਵਿਰੋਧੀ ਗੱਲਾਂ ਕਰਦੇ ਆ ਇਹ ਕਿਹੜੀ ਦੇਸ਼ ਵਿਰੋਧੀ ਗੱਲ ਆ ਬਈ ਪੰਜਾਬ ਦੀ ਨੌਕਰੀ ਪੰਜਾਬ ਦਾ ਹਿੰਦੂ ਲਵੇ ਪੰਜਾਬ ਦਾ ਮੁਸਲਮਾਨ ਲਵੇ ਪੰਜਾਬ ਦਾ ਸਿੱਖ ਲਵੇ ਇਹ ਵਿਰੋਧੀ ਗੱਲ ਹੈ ਜੇ ਇੱਕੋ ਸੰਵਿਧਾਨ ਦੇ ਤਾਂ ਦੂਜੇ ਸੂਬਿਆਂ ਦੇ ਕਾਨੂੰਨ ਆ ਤੇ ਪੰਜਾਬ ਚ ਕਿਉਂ ਨਹੀਂ ਹੁਣ ਸਾਈਕਲਾਈਨ ਮੈਨ ਦੀਆਂ ਪੋਸਟਾਂ ਕੱਢੀਆਂ ਸਰਕਾਰ ਨੇ ਤੇ ਪੰਜਾਬ ਪੁਲਿਸ ਦੀਆਂ ਪੋਸਟਾਂ ਕੱਢੀਆਂ ਸਰਕਾਰ ਨੇ ਅਕਾਲੀ ਨੋਟੀਫਿਕੇਸ਼ਨ ਹੋ ਗਿਆ ਪਰਸੋਂ ਮੈਂ ਪੜ ਰਿਹਾ ਸੀ ਉਹ 10 ਨੰਬਰ ਦੀ ਪੰਜਾਬੀ ਹੈ ਅਗਲੇ ਬੋਨਾਫੇਡ ਲਾਗੂ ਕਰਦੇ ਆ ਹਿਮਾਚਲ ਵਾਲੇ ਵੀ ਜਿਹੜਾ ਇੱਥੋਂ 40 50 100 ਸਾਲ ਤੋਂ 200 ਸਾਲ ਤੋਂ ਇੱਥੇ ਪੀੜੀਦਰ ਪੀੜੀ ਇਹਦੇ ਦਾਦੇ ਪਰਦਾਦੇ ਇੱਥੇ ਰਹਿ ਰਹੇ ਹੋਣ ਉਹ ਬੰਦਾ ਅਪਲਾਈ ਕਰੂਗਾ ਇੱਥੇ 10 ਨੰਬਰ ਤੁਸੀਂ ਲੈਣੇ ਆ ਪੰਜਾਬੀ ਦੇ ਤਾਂ ਤੁਸੀਂ ਪੰਜਾਬ ਚ ਆ ਕੇ ਨੌਕਰੀ ਸਰਕਾਰੀ ਲੈ ਲਓ ਉਹ ਵੀ ਕਿਹੜੇ ਦਾ 10 ਨੰਬਰ ਕਿਵੇਂ ਲੈਣੇ ਆ ਦੱਸੋ ਜੀ ਵੀਰਵਾਰ ਦੇ ਤੇ ਮੰਗਲਵਾਰ ਦੇ ਵਿਚਾਲੇ ਦਿਨ ਕਿਹੜਾ ਹੁੰਦਾ ਇਹ ਪੇਪਰ ਚ ਕਵਾਚ ਚ ਨਾਉਂਦੇ ਆ ਜਿਹੜੇ ਨੌਕਰੀਆਂ ਲੈਣ ਲਈ ਪੇਪਰ ਪਾਏ ਜਾਂਦੇ ਆ ਹੁਣੇ 70 ਸਾਲ 80 ਸਾਲ ਦੇ ਬਿਰਗ ਨੂੰ ਹੀ ਪਤਾ ਹੈ ਅਨਪੜ੍ਹ ਨੂੰ ਤੇ 5 ਸਾਲ ਦੇ ਬੱਚੇ ਨੂੰ ਪਤਾ ਇਹ ਬੁੱਧਵਾਰ ਹੁੰਦਾ ਐਨਾ ਸੌਖਾ ਕਰਤਾ ਇਹ ਕੰਮ ਤੁਸੀਂ ਇਸ ਕਰਕੇ ਸਾਨੂੰ ਅੱਜ ਇਸ ਮਸਲੇ ਦੇ ਉੱਤੇ ਖੜਨ ਦੀ ਲੋੜ ਆ ਲੜਨ ਦੀ ਲੋੜ ਆ ਵੀ ਪਹਿਲ ਦੇ ਆਧਾਰ ਤੇ ਸਾਰਾ ਹੱਕ ਤੂ ਕੋ ਪੰਜਾਬੀਆਂ ਨੂੰ ਮਿਲਣਾ ਚਾਹੀਦਾ ਐ ਕਿਉਂ ਨਾ ਟਿੱਪਰ ਨਿਕਲਦੇ ਆ ਅ ਜਿਹੜੀ ਲੱਖੇ ਨੇ ਗੱਲ ਕੀਤੀ ਹਿਮਾਚਲ ਦੀ ਫੈਕਟਰੀ ਐ ਉਹ ਪੋਲੂਸ਼ਨ ਉਹ ਪਾਉਂਦੇ ਆ ਦਰਿਆ ਸਾਡੇ ਗੰਦੇ ਆ ਮਾਲ ਉਹਨਾਂ ਦੇ ਵਿੱਚ ਟੈਕਸ ਗਵਰਨਮੈਂਟ ਨੂੰ ਹਿਮਾਚਲ ਦੀ ਨੂੰ ਮਿਲਦਾ ਟਿੱਪਰ ਸਾਡੀਆਂ ਸੜਕਾਂ ਤੋਂ ਜਾਂਦੇ ਆ ਔਰ ਸੜਕਾਂ ਟੁੱਟਦੀਆਂ ਨੇ ਕਿੰਨੇ ਭਾਰ ਲਈ ਉਹ ਬਣੀਆਂ ਕਿੰਨੀ ਚੌੜਾਈ ਲਈ ਬਣੀਆਂ ਤੇ ਟਿੱਪਰ ਦੇ ਟਿੱਪਰ ਤੇ ਟਿੱਪਰ ਮਿੱਟੀ ਤੁਹਾਡੇ ਸਿਰ 'ਚ ਤੁਹਾਨੂੰ ਉਹਦਾ ਫਾਇਦਾ ਕੀ ਐ ਨੌਕਰੀਆਂ ਮਿਲਦੀਆਂ ਸਾਡੇ ਮੁੰਡਿਆਂ ਨੂੰ ਨਹੀਂ ਤਾਂ ਫਿਰ ਭਾਈ ਅਸੀਂ ਇਹ ਦੁੱਖ ਕਿਉਂ ਚੱਲੀਏ ਆਹ ਮੁੰਡੇ ਜਿਹੜੇ ਬੈਠੇ ਇਹਨਾਂ ਨੂੰ ਨੌਕਰੀ ਮਿਲੇ ਕਿਉਂ ਜਾਣੇ ਕੋਈ ਇਹਨਾਂ ਦਾ ਜਵਾਬ ਦੇਊਗਾ ਜਵਾਬ ਕੋਈ ਨਹੀਂ ਦਿੰਦਾ ਹੁੰਦਾ ਜਵਾਬ ਪੁੱਛਣਾ ਪੈਂਦਾ ਆ ਕਾਲੇ ਪਾਣੀ ਤੇ ਪੁੱਛਿਆ ਸੀ ਭੱਜੇ ਫਿਰਦੇ ਆਉਣ ਬਾਣੇ ਲਾਉਂਦੇ ਔਰ ਉਹ ਬਾਣੇ ਉਹ ਨਹੀਂ ਚੱਲਣਦੇ ਨੇ ਸਹੀ ਕਰਾ ਕੇ ਛੱਡਾਂਗੇ ਪਰ ਪਾਣੀ ਕੱਲੇ ਬੁੱਢੇ ਨਾਲੇ ਨਾਲ ਨਹੀਂ ਖਰਾਬ ਹੋ ਰਿਹਾ ਪਾਣੀ ਨੂੰ ਖਰਾਬ ਕਰਨ ਵਾਲੇ 2000 ਸੈਂਟਰ ਨੇ ਉਤਲਾ ਜ਼ਮੀਨ ਦਾ ਉਤਲਾ ਵੀ ਤੇ ਥਲੜਾ ਵੀ